ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੱਲਣ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਤਿੰਨ ਗਾਵਾਂ ਸੇਲ ਆ, ਜਿਨ੍ਹਾਂ ਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਭਿੰਦਰ ਸਿੰਘ ਜੀ, ਪਿੰਡ ਮੱਲਣ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਭਿੰਦਰ, ਠੀਕ ਹੈ ਜੀ। ਵਾਹ ਜੀ ਵਾਹ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠੱਤਰ ਤਿੰਨ ਇਕਹੱਤਰ ਜ਼ੀਰੋ ਚੌਂਹਠ ਬਵੰਜਾ ਜੀ।
ਅਠੱਤਰ ਤਿੰਨ ਸੌ ਇਕਹੱਤਰ ਜ਼ੀਰੋ ਚੌਂਹਠ ਬਵੰਜਾ।
ਜ਼ੀਰੋ ਚੌਂਹਠ ਬਵੰਜਾ ਜੀ।
ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ?
ਹਾਂਜੀ
ਠੀਕ ਆ। ਤੇ ਅੱਜ ਫਿਰ ਤਿੰਨ ਗਾਵਾਂ ਸੇਲ ਆ ਹੈ?
ਹਾਂਜੀ
ਤੇ ਜਿਹੜੀ ਲਾਲ ਵੈੜ ਕੋਲੇ ਖੜੇ ਆ, ਇਹ ਕੀ ਡਿਟੇਲ ਹੈ ਇਹਦੀ ਬਾਈ?
ਜੀ। ਇਹ ਦੁੱਧ ਹੈਗਾ ਛੇ ਕਿਲੋ ਜੀ।
ਦੋਵਾਂ ਵੇਲਿਆਂ ਦਾ।
ਹਾਂ, ਠੰਡੀ ਸੀਲ ਆ ਜੀ, ਐਂ ਹੱਥ ਮਾਰੀ ਜਾਲੇ, ਮੱਝਾਂ ਨਾਲੋਂ ਦੁੱਧ ਸੰਘਣਾ ਜੀ ਇਹਦਾ।
ਲੈ ਵੀ, ਠੀਕ ਆ।
ਹਾਂ ਹਾਂ ਹਾਂਜੀ।
ਜਰਸੀ ਕ੍ਰਾਸ ਚ ਪੈਂਦੀ ਹੈ। ਤੇ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਈ ਢਾਈ ਤਿੰਨ ਮਹੀਨੇ ਜੀ।
ਤੇ ਗੱਭਣ
ਗੱਭਣ ਹੈਗੀ ਆ ਜੀ ਮਹੀਨੇ ਸਵਾ ਮਹੀਨੇ ਦੀ ਆ, ਪਰ ਆਪਾਂ ਖਾਲੀ ਕਰਕੇ ਦਿੰਦੇ ਆ।
ਉਹ ਸੀਮਨ ਲੱਗਿਆ ਵੇ।
ਹਾਂ ਜੀ।
ਲਓ ਵੀ ਮਿੱਤਰੋ, ਸੀਮਨ ਲੱਗਿਆ। ਬਾਈ ਕਹਿੰਦਾ ਵੀ ਆਪਾਂ ਖਾਲੀ ਕਰਕੇ ਦੇ ਦਿਆਂਗੇ, ਤੇ ਜੇ ਕਿ ਜੇ ਗੱਭਣ ਨਿਕਲਦੀ ਆ ਤਾਂ ਤੁਹਾਡੀ ਕਿਸਮਤ ਆ, ਬਾਈ ਨੇ ਤੁਹਾਨੂੰ ਖਾਲੀ ਕਰਕੇ ਦੇ ਦੇਣੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੋਰ ਕੇ ਵਿਖਾਵਾਂਗੇ।
ਨਾ ਨਾਟਕ
ਆਹ ਦੇਖ ਸਕਦੇ ਹੋ ਦੋਸਤੋ, ਕ੍ਰੋਸ ਅੰਗ ਦੇ ਵਿੱਚ ਪੈਂਦੀ ਆ ਜਰਸੀ ਨਾਲ ਇਹ। ਦੂਜੇ ਪਾਸੇ ਤੋਂ ਥਣਾਂ ਦਾ ਸਾਈਜ਼ ਗੈਪ ਸੇਮ ਆ ਦੋਸਤੋ, ਇੱਕੋ ਜਿਹੇ ਥਣ ਆ, ਚਾਰੇ ਥਣ ਬਰਾਬਰ ਦੇ ਆ। ਤੇ ਕੱਦ ਕਾਠ ਚੰਗਾ ਦੋਸਤੋ, ਛੇ ਕਿਲੋ ਦੁੱਧ ਆ। ਬਾਈ ਕਹਿੰਦਾ ਵੀ ਭਾਵੇਂ ਤਿੰਨ ਟਾਈਮ ਆ ਕੇ ਚੋ ਕੇ ਲੈ ਜਾਓ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਆ।
ਹੌਲੀ ਚੱਲ
ਥੋੜਾ ਜਿਹਾ ਮੈਥੋਂ ਘਬਰਾਉਂਦੀ ਆ ਤੇ ਸੀਲ ਠੰਡੀ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਨਾਲੇ
ਲਓ ਵੀ, ਹੱਥ ਤੁਹਾਨੂੰ ਬਾਈ ਲਾ ਕੇ ਦਿਖਾ ਰਿਹਾ। ਚੱਲ ਉੱਥੇ ਲੈ ਚੱਲ ਬਾਈ, ਉੱਥੇ ਵਿਖਾ ਦਿਆਂਗੇ ਆਪਾਂ। ਹੌਲੀ ਹੌਲੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ।
ਹਵਾਨਾ ਬਿਲਕੁਲ ਪੱਧਰਾ। ਹਾਂਜੀ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ?
ਮੁੱਲ ਅਠਾਰਾਂ ਹਜ਼ਾਰ ਕਰਦੇ ਜੀ।
ਅਠਾਰਾਂ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਲਓ ਵੀ ਸੱਜਣੋ, ਅਠਾਰਾਂ ਹਜ਼ਾਰ ਮੁੱਲ ਆ, ਬਾਈ ਨੇ ਕੋਈ ਜ਼ਿਆਦਾ ਮੁੱਲ ਨਹੀਂ ਕੀਤਾਗਾ, ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਇੱਕ ਡੱਬੀ ਵਹਿੜ ਆ, ਇਹਦੇ ਬਾਰੇ ਦੱਸਿਓ ਬਾਈ ਜੀ, ਇਹ ਕੀ ਡਿਟੇਲ ਹੈ?
ਦੁੱਧ ਜੀ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਆ ਜੀ।
ਤੇਰਾਂ ਚੌਦਾਂ ਕਿਲੋ ਹਾਜ਼ਰਾ ਦੁੱਧ।
ਤੇ ਮਗਰਲੇ ਤੁਹਾਨੂੰ ਤੇਲ ਆ ਜੀ, ਦੁੱਧ ਵੀ ਆਉਂਦਾ ਜੀ ਇਹਦੇ ਥੱਲੇ। ਆਵੇ ਜੀ ਧਾਰਾਂ, ਹਾਂ ਆਵੇ ਧਾਰਾਂ ਮਾਰ ਕੇ ਦਿਖਾ ਦੇਣੇ।
ਠੀਕ ਆ, ਊਂ ਘੱਟ ਆ। ਠੀਕ ਆ ਜੀ, ਨਾ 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 ਛੇੜਨਾ ਫਿਰ। ਅੱਛਾ, ਦੁੱਧ ਆਉਂਦਾ ਤੇ ਊਂ ਤਿਲ ਕਹਿ ਕੇ ਦਿੰਨੇ ਆ ਉਹਨੂੰ।
ਹਾਂਜੀ, ਤੇਰਾਂ ਚੌਦਾਂ ਕਿਲੋ ਦੁੱਧ ਹੈ ਜੀ।
ਤੇ ਕਿੰਨਾ ਦੁੱਧ ਦੱਸਿਆ? ਤੇਰਾਂ ਚੌਦਾਂ ਕਿਲੋ।
ਹੂੰ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਬਾਈ?
ਸੂਈ ਨੂੰ ਹੋ ਗਏ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ।
ਤਿੰਨ ਚਾਰ ਮਹੀਨੇ। ਬਣੀ ਇਹ ਹੈਗੀ ਹੈ ਕਿ ਨਹੀਂ ਦੁਬਾਰਾ?
ਬਣੀ ਦੱਸਿਆ ਪੰਦਰਾਂ ਵੀਹ ਦਿਨਾਂ ਦੀ ਦੱਸਿਆ ਜੀ।
ਠੀਕ ਆ, ਠੀਕ ਆ, ਫਿਰ ਖਾਲੀ ਕਰਕੇ ਹੀ ਦੇਵੋਗੇ।
ਹਾਂ, ਖਾਲੀ ਕਰਕੇ।
ਲਓ ਵੀ ਇਹ ਵੀ ਤੁਹਾਨੂੰ ਥਣ ਥੁਣ ਦਿਖਾ ਦਿੰਦੇ ਆ ਦੋਨਾਂ ਪਾਸੇ ਤੋਂ, ਉਰਲੇ ਪਾਸੇ ਮਗਰਲੇ ਪਾਸੇ ਤਿਲ ਆ।
ਹਾਂਜੀ।
ਲੈ ਵੀ ਸੱਜਣੋ, ਮਿਲਕ ਵੇਨ ਬਹੁਤ ਚੰਗੀ ਆ ਕਰਮ ਵਾਲੀ ਦੀ, ਤੇ ਉਰਲੇ ਪਾਸਿਓਂ ਮਗਰਲੇ ਪਾਸਿਓਂ ਇਹ ਤਿਲ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ, ਉਸ ਤੋਂ ਬਾਅਦ ਤੋਰ ਕੇ ਵਿਖਾਵਾਂਗੇ। ਲਓ ਵੀ ਦੋਸਤੋ, ਵੇਖਣ ਨੂੰ ਥਣ ਮਰਿਆ ਨਹੀਂ ਲੱਗਦਾ, ਪਰ ਬਾਈ ਕਹਿੰਦਾ ਵੀ ਤੁਹਾਨੂੰ ਦੱਸ ਕੇ ਦੇਵਾਂਗੇ, ਕਿਉਂ ਜਿਹੜੀ ਸੱਚੀ ਗੱਲ ਆ ਉਹ ਸਾਹਮਣੇ ਆ ਜਾਣੀ ਹੁੰਦੀ ਆ। ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ। ਕੱਦ ਕਾਠ ਠੀਕ ਆ, ਕ੍ਰਾਸ ਅੰਗ 'ਚ ਇਹ ਪੈਂਦੀ ਆ, ਕੱਦ ਕਾਠ ਤੇ ਰਾਜੀ ਭਲੀ ਵੀ ਠੀਕ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਲਓ ਵੀ ਦੋਸਤੋ, ਤੋਰ ਦਿਓ ਬਾਈ। ਲਓ ਜੀ ਬਾਈ ਜੀ, ਥਣ ਵੈਸੇ ਚੱਲਦਾ ਤੇ ਪਰ ਦੁੱਧ ਘੱਟ ਆਉਂਦਾ ਮਗਰਲੇ ਕਬਹਿਣੀ ਵਾਲੇ ਪਾਸੋਂ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ?
ਮੁੱਲ ਦਾ ਜੀ ਲੈਣ ਦੇਣਾ ਅਠਾਈ ਹਜ਼ਾਰ ਜੀ
ਅਠਾਈ ਹਜ਼ਾਰ, ਕੁਛ ਨਾ ਕੁਛ ਮਾਨਤਨ ਹੋ ਜਾਊ।
ਕਰ ਦਾਂਗੇ ਜੀ।
ਠੀਕ। ਇਸ ਤੋਂ ਅੱਗੇ ਇੱਕ ਹੋਰ ਗਾਂ ਹੈ, ਉਹਦੇ ਬਾਰੇ ਦੱਸਿਓ ਬਾਈ ਜੀ।
ਆਹ ਥੱਲੇ ਦੁੱਧ ਜੀ ਅੱਠ ਕਿਲੋ ਹੈ ਜੀ।
ਅੱਠ ਕਿਲੋ।
ਹੂੰ।
ਕਿੰਨਵਾਂ ਸੂਆ ਬਾਈ ਇਹ?
ਆਊ ਜੀ ਦੂਜਾ ਤੀਜਾ ਸੂਆ ਹੋਊ ਜੀ।
ਦੂਜਾ ਤੀਜਾ ਸੂਆ। ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ?
ਸੂਈ ਨੂੰ ਹੋ ਗਿਆ ਉਹ ਵੀ ਚਾਰ ਮਹੀਨੇ, ਚਾਰ ਮਹੀਨੇ ਤੋਂ ਜ਼ਿਆਦਾ ਵੀ ਹੋ ਸਕਦਾ।
ਤੇ ਗੱਭਣ ਕਿੰਨੇ ਚਿਰ ਦੀ ਹੈ ਬਾਈ?
ਗੱਭਣ ਉਹਨਾਂ ਨੇ ਦੱਸਿਆ ਸੀ ਜੀ ਇੱਕ ਤਰੀਕ ਦਾ ਟੀਕਾ ਭਰਾਇਆ ਜੀ।
ਇੱਕ ਤਰੀਕ, ਤੇ ਅੱਜ ਹੋ ਗਈ ਸੋਲਾਂ ਸਤਾਰਾਂ ਤਰੀਕ ਹੋ ਗਈ।
ਹਾਂ ਹਾਂਜੀ।
ਠੀਕ ਆ ਬਾਈ, ਉਹ ਵੀ ਸੋਲਾਂ ਸਤਾਰਾਂ ਦਿਨਾਂ ਦੀ ਗੱਭਣ ਆ, ਤੇ ਬਾਕੀ ਖਾਲੀ ਕਰਕੇ ਦੇ ਦਿਆਂਗੇ।
ਹੂੰ ਹੂੰ ਠੰਡੀ ਸੀਲ ਪੂਰੀ ਹੈ ਜੀ।
ਸੀਲ ਸਲੱਗ ਬਹੁਤ ਆ ਬਾਈ, ਹੱਥ ਮਾਰ ਕੇ ਦਿਖਾ ਦਿੰਦਾ ਤੁਹਾਨੂੰ। ਲਓ ਵੀ ਬਾਈ ਜੀ, ਦੋਨਾਂ ਪਾਸਿਓਂ ਬਾਈ ਹੱਥ ਮਾਰ ਰਿਹਾ, ਕੋਈ ਨਿਆਣਾ ਨਹੀਂ ਪਾਇਆ, ਬਸ ਧਾਰਾਂ ਨਾ ਮਾਰਿਆ ਕਰ।
ਲਓ ਜੀ, ਬਾਈ ਤੁਹਾਨੂੰ ਚੋ ਕੇ ਵੀ ਦਿਖਾਉਂਦਾ ਸੀ ਦੋਸਤੋ ਦੇ, ਪਰ ਆਪਾਂ ਇਹਨੂੰ ਮਨਾ ਕਰਤਾ ਵੀ ਨਾ ਚੋ ਕੇ ਦਿਖਾਓ, ਕਿਉਂਕਿ ਬਿਨਾਂ ਪਸਮਾ ਤੋਂ ਆਪਾਂ ਚੋਣ ਦੇ ਠੀਕ ਨਹੀਂ। ਵੇਲ ਠੀਕ ਆ ਦੋਸਤੋ, ਤੇ ਰੰਗ ਬਾਜ ਆ, ਦੇਖ ਸਕਦੇ ਹੋ ਤੁਸੀਂ, ਰੰਗ ਸੋਹਣਾ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦਾ। ਲਓ, ਕਿੰਨਾ ਦੁੱਧ ਦੱਸਿਆ ਬਾਈ ਇਹਦੇ ਥੱਲੇ?
ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਆ ਬਾਈ ਦੋਵੇਂ ਵੇਲਿਆਂ ਦਾ, ਭਾਵੇਂ ਕੋਈ ਤਿੰਨ ਡੰਗ ਚੋ ਕੇ ਵੇਖ ਕੇ ਲੈ ਜਾਓ। ਤੇ ਸੀਲ ਠੰਡੀ ਕਰਮਾਂ ਵਾਲੀ ਇਹ ਵੀ ਬਹੁਤ ਆ।
ਵਾਲੇ ਜੀ ਇੱਥੇ ਲੈ।
ਲਓ ਜੀ, ਕਿੱਲੇ ਤੋਂ ਪਾਸੇ ਕਰਕੇ ਬਾਈ ਹੱਥ ਲਾ ਰਿਹਾ ਤੇ ਪਰ ਹੈਲਦੀ ਨਹੀਂ ਕਰਮਾਂ ਵਾਲੀ।
ਦੁੱਧ ਵੀ ਸੰਘਣਾ ਜੀ, ਮੱਝਾਂ ਵਾਂਗੂ ਹੀ ਹੈ ਦੁੱਧ।
ਲੈ ਵੀ ਦੁੱਧ ਵੀ ਬਾਈ ਕਹਿੰਦਾ ਸੰਘਣਾ ਤੇ ਕਰਾਓ ਸੰਗ ਚ ਹੀ ਇਹ ਪੈਂਦੀ।
ਹੂੰ।
ਸੀਲ ਸਲਾਗ ਵਾਲਾ ਕੋਈ ਅੰਤ ਨਹੀਂ ਜੀ,
ਸੀਲ ਦਾ ਤਿੰਨੀ ਪਸ਼ੂ ਸੀਲ ਆ ਜੀ।
ਤਿੰਨੇ ਪਸ਼ੂ ਬਾਈ ਦੇ ਸੀਲ ਸਲਾਗਾ। ਆ ਕੇ ਤੁਸੀਂ ਦੇਖੋਗੇ ਦੋਸਤੋ, ਜਿਵੇਂ ਤੁਹਾਨੂੰ ਦਿਖਾਇਆ ਉਸੇ ਤਰ੍ਹਾਂ ਹੀ ਇਹ ਪਸ਼ੂ ਹੋਣਗੇ। ਬਾਕੀ ਪਸ਼ੂ ਕੋਲੇ ਬਾਈ ਕੋਲੇ ਹੋਰ ਵੀ ਪਸ਼ੂ ਹੁੰਦੇ ਆ, ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਈ ਜੀ ਕੀ ਮੁੱਲ ਕਰਾਂਗੇ ਇਹਦਾ ਆਪਾਂ?
ਮੁੱਲ ਜੀ ਇਹਦਾ ਲੈਣ ਦੇਣ ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਲਓ ਵੀ ਸੱਜਣੋ, ਪੱਚੀ ਹਜ਼ਾਰ ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹਨਾਂ ਤਿੰਨਾਂ ਵੀ ਗਾਵਾਂ ਦੇ ਵਿੱਚੋਂ ਕੋਈ ਵੀ ਗਾਂ ਪਸੰਦ ਆ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਦੱਸਿਓ ਤੇ ਜਲਦੀ ਮਿਲਦੇ ਆ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।